ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਮੈਂ ਸਾਰੀ ਸੰਗਤ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਨਗਰ ਕੀਰਤਨ ਦੀਆਂ ਪਹਿਲਾਂ ਤਾਂ ਲੱਖ ਲੱਖ ਵਧਾਈਆਂ ਦਿੰਦਾ ਕਿ ਜਿਹੜਾ ਕਿ ਸਾਡਾ ਬਹੁਤ ਹੀ ਸੁਭਾਗਾ ਭਰਿਆ ਦਿਨ ਆ ਕਿ ਅੱਜ ਨਗਰ ਕੀਰਤਨ ਸਾਡੇ ਸ਼ਹਿਰ, ਸਾਡੇ ਨਗਰ ਦੇ ਵਿੱਚ ਆਇਆ। ਤੇ ਸਾਰੀ ਸੰਗਤ ਨੂੰ ਇਹ ਬੇਨਤੀ ਆ ਕਿ ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚੇ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਗੁਰੂ ਸਾਹਿਬ ਬਾਰੇ ਦੱਸੇ ਤੇ ਗੁਰੂ ਸਾਹਿਬ ਦੇ ਦਿੱਤੀਆਂ ਕੁਰਬਾਨੀ ਤੇ ਸ਼ਹਾਦਤਾਂ ਬਾਰੇ ਆਪਣੇ ਪਰਿਵਾਰ ਨੂੰ ਤੇ ਆਪਣੇ ਜੀਵਨ ਦੇ ਵਿੱਚ ਗੁਰੂ ਸਾਹਿਬ ਦੇ ਜਿਹੜੇ ਉਪਦੇਸ਼ ਨੇ ਉਹਨਾਂ ਨੂੰ ਅਪਣਾਇਆ ਜਾਵੇ। ਤੇ ਇਹੀ ਕਹਿੰਦਾ ਹੋਇਆ ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਨਗਰ ਕੀਰਤਨ ਦਾ ਹਿੱਸਾ ਬਣੋ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ।
ਕੀ ਕਹੋਗੇ ਜਿਹੜਾ ਅੱਜ ਦਾ ਜਿਹੜਾ ਕੀਰਤਨ ਆ ਰਿਹਾ ਇੱਥੇ ਨਗਰ ਕੀਰਤਨ ਜੀ?
ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ, ਜੋ ਸ਼੍ਰੀ ਪਟਨਾ ਸਾਹਿਬ ਤੋਂ, ਸਾਡੇ ਅਕਾਲ ਤਖਤ ਸਾਹਿਬ ਤੋਂ ਜਿਹੜੀ ਇਹ ਯਾਤਰਾ ਚੱਲ ਰਹੀ ਹੈ ਨਗਰ ਕੀਰਤਨ ਦੇ ਰੂਪ ਦੇ ਵਿੱਚ, ਅੱਜ ਇੱਥੇ ਪਹੁੰਚੀ ਹੈ ਨਾਮਧਾਰੀ ਦਰਬਾਰ ਸ਼੍ਰੀ ਭੈਣ ਸਾਹਿਬ ਵੱਲੋਂ। ਮੈਂ ਉਹਨਾਂ ਦਾ ਸੇਵਾਦਾਰ ਸੰਤ ਸਤਨਾਮ ਸਿੰਘ ਜੀ ਦਾਸ ਉਹਨਾਂ ਦਾ, ਮੈਂ ਇਹਨਾਂ ਦਾ ਧੰਨਵਾਦ ਕਰਦਾ, ਨਿੱਘਾ ਸਵਾਗਤ ਕਰਦਾ, ਜੀ ਆਇਆਂ ਕਹਿੰਦਾ ਵਾਂ। ਬਹੁਤ ਖੁਸ਼ੀ ਹੋਈ ਆ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਇਹ ਨਗਰ ਕੀਰਤਨ ਆਉਣ ਤੇ ਜੀ।
ਸੰਗਤਾਂ ਨੂੰ ਕੀ ਮੈਸੇਜ ਦੋਗੇ?
ਸੰਗਤਾਂ ਨੂੰ ਬਹੁਤ ਉਤਸ਼ਾਹ ਵਾ, ਵੱਧ ਤੋਂ ਵੱਧ ਉਹ ਨਗਰ ਕੀਰਤਨ ਦੇ ਵਿੱਚ ਸਵਾਗਤ ਲਈ ਪਹੁੰਚਣ, ਸਤਿਗੁਰ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਜੀ। ਸਤਿਗੁਰ ਸੱਚੇ ਪਾਤਸ਼ਾਹ ਹਮੇਸ਼ਾ ਉਹਨਾਂ ਤੇ ਚੜ੍ਹਦੀ ਕਲਾ ਹੋਵੇ ਉਹਨਾਂ ਦੀ, ਸਾਧ ਸੰਗਤ ਦੀ।
ਯਾਤਰਾ ਦਾ ਨੇਤਰਤਵ ਕਰ ਰਹੇ ਹੋ, ਯਾਤਰਾ ਦਾ ਕਿੱਦਾਂ ਦਾ ਚੱਲ ਰਿਹਾ ਹੈ, ਕਿੱਦਾਂ ਦੀ ਯਾਤਰਾ ਚੱਲ ਰਹੀ ਹੈ?
ਦੇਖੋ, ਇਹ ਯਾਤਰਾ ਪੰਜਾਬ 'ਚ ਇੱਕੀ ਤਰੀਕ ਨੂੰ ਅਕਤੂਬਰ ਨੂੰ ਆਈ ਹੈ। ਵੈਸੇ ਤਖਤ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਆਰੰਭ ਹੋ ਕੇ ਯਾਤਰਾ ਅੱਠ ਰਾਜਾਂ 'ਚ ਹੋ ਕੇ ਫਿਰ ਪੰਜਾਬ ਆਈ ਹੈ ਤੇ ਪਿਛਲੇ ਤੀਹ ਪੈਂਤੀ ਦਿਨ ਤੋਂ ਯਾਤਰਾ ਪੂਰੇ ਅੱਠ ਰਾਜਾਂ 'ਚ ਲੋਕਾਂ ਨੂੰ ਦਰਸ਼ਨ ਕਰਾ ਕੇ ਤੇ ਜਿਹੜੀ ਗੁਰੂ ਤੇਗ ਬਹਾਦਰ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ, ਇਹਨਾਂ ਦੀ ਜਿਹੜੀ ਸ਼ਹਾਦਤ ਹੋਈ ਹੈ ਉਹਦਾ ਸਾਢੇ ਤਿੰਨ ਸੌ ਸਾਲਾ ਹੈਗਾ ਜਿਹੜਾ ਸ਼ਹਾਦਤ ਦਾ, ਉਹਨੂੰ ਸਮਰਪਿਤ ਹੈ। ਤੇ ਮਕਸਦ ਸੀਗਾ ਕਿ ਵੱਧ ਤੋਂ ਵੱਧ ਲੋਕਾਂ ਨੂੰ, ਖਾਸ ਕਰ ਅੱਜ ਦਾ ਜਿਹੜਾ ਯੂਥ ਹੈ, ਉਹਨੂੰ ਜਾਗਰਿਤ ਕੀਤਾ ਜਾਏ ਗੁਰੂ ਸਾਹਿਬ ਦੀ ਸ਼ਹਾਦਤ ਬਾਰੇ, ਕਿਉਂਕਿ ਸ਼ਹਾਦਤ ਹਰ ਕੌਮ 'ਚ ਹੁੰਦੀ ਰਹੀ ਹੈ, ਲੇਕਿਨ ਇਸ ਸ਼ਹਾਦਤ ਦਾ ਬਹੁਤ ਵੱਡਾ ਹੈ ਕਿ ਇਹ ਗੁਰੂ ਤੇਗ ਬਹਾਦਰ ਜੀ ਨੇ ਦੂਸਰੀ ਕੌਮ ਲਈ ਸ਼ਹਾਦਤ ਦਿੱਤੀ ਹੈ ਤੇ ਦੂਜਿਆਂ ਲਈ, ਤੇ ਇਸ ਲਈ ਉਹਨਾਂ ਦਾ ਹਿੰਦ ਦੀ ਚਾਦਰ ਉਹਨਾਂ ਨੂੰ ਕਹਿੰਦੇ ਜਾਂ ਸ੍ਰਿਸ਼ਟੀ ਦੀ ਚਾਦਰ ਵੀ ਕਹਿ ਦਿੰਦੇ। ਤੇ ਜਿਹੜਾ ਇਹ ਪਟਨਾ ਸਾਹਿਬ ਤੋਂ ਆਰੰਭ ਹੋਈ ਹੈ ਯਾਤਰਾ, ਇਹ ਕਿਉਂਕਿ ਪਟਨਾ ਸਾਹਿਬ 'ਚ ਦੋਨੋਂ ਪਾਤਸ਼ਾਹੀ, ਨੌਵੀਂ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ, ਪਿਤਾ ਤੇ ਪੁੱਤਰ ਪਹਿਲੀ ਵਾਰੀ ਗੁਰੂ ਕਾ ਬਾਗ ਮਿਲਦੇ ਨੇ। ਜਦੋਂ ਦਸਵੇਂ ਪਾਤਸ਼ਾਹੀ ਚਾਰ ਸਾਲ ਦੀ ਅਵਸਥਾ ਹੁੰਦੀ ਹੈ ਤੇ ਨੌਵੇਂ ਪਾਤਸ਼ਾਹੀ ਆਪਣੇ ਅਸਾਮ ਦੀ ਯਾਤਰਾ ਤੋਂ ਵਾਪਸ ਆਉਂਦੇ, ਤੇ ਯਾਤਰਾ ਉੱਥੋਂ ਅਨੰਦਪੁਰ ਸਾਹਿਬ ਤੱਕ ਦੀ ਯਾਤਰਾ ਹੈ, ਜਿੱਥੇ ਦੋਨੋਂ ਪਾਤਸ਼ਾਹੀ ਅਖੀਰ ਵਾਰ ਅਖੀਰੀ ਵਾਰ ਮਿਲਦੇ ਨੇ ਤੇ ਨੌਵੇਂ ਪਾਤਸ਼ਾਹੀ ਆਪਣਾ ਦਿੱਲੀ ਲਈ ਨਿਕਲ ਜਾਂਦੇ ਤੇ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਇਸੇ ਦੋਨੋਂ ਪਾਤਸ਼ਾਹ ਦੀ ਜਨਮ ਦੀ ਭੂਮੀ ਤੋਂ ਉਹਨਾਂ ਦੇ ਵਿਛੋੜੇ ਦੀ ਭੂਮੀ ਦੀ ਯਾਤਰਾ ਹੈਗੀ।
ਜੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਭੀ ਸਾਰੇ ਲੋਕ ਜਾਣਦੇ ਨੇ, ਲੇਕਿਨ ਕਿਤੇ ਨਾ ਕਿਤੇ ਭਾਈ ਸਤੀ ਦਾਸ, ਭਾਈ ਮਤੀ ਦਾਸ ਤੇ ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਕੀ ਘੱਟ ਯਾਦ ਕਰਦੇ ਨੇ।
ਦੇਖੋ, ਸਾਡੀ ਤਾਂ ਪੂਰੀ ਇਹੀ ਕੋਸ਼ਿਸ਼ ਹੈ ਕਿ ਕਿਉਂਕਿ ਕੁਰਬਾਨੀ ਸਾਰਿਆਂ ਨੇ ਦਿੱਤੀ ਨਾਲ, ਬਲਕਿ ਗੁਰੂ ਤੇਗ ਬਹਾਦਰ ਜੀ ਤੋਂ ਪਹਿਲਾਂ ਭਾਈ ਸਤੀ ਦਾਸ, ਭਾਈ ਮਤੀ ਦਾਸ ਤੇ ਭਾਈ ਦਿਆਲਾ ਜੀ ਦੀ ਕੁਰਬਾਨੀ ਹੋਈ ਹੈ, ਤੋ ਉਹਨਾਂ ਨੂੰ ਵੀ ਓਨਾ ਹੀ ਮਾਣ ਸਤਿਕਾਰ ਦਿੱਤਾ ਜਾਵੇ। ਅਸੀਂ ਦੇ ਵੀ ਰਹੇ ਹਾਂ। ਉਹਨਾਂ ਦੇ ਪਰਿਵਾਰ, ਭਾਈ ਮਤੀ ਦਾਸ ਦਾ ਪਰਿਵਾਰ ਤੇ ਭਾਈ ਦਿਆਲਾ ਜੀ ਦਾ ਪਰਿਵਾਰ, ਇਹ ਜਦੋਂ ਯਾਤਰਾ ਆਰੰਭ ਹੋਈ ਹੈ ਉਹਨਾਂ ਨੇ ਆ ਕੇ ਸਹਿਯੋਗ ਕੀਤਾ। ਉਹਨਾਂ ਕੋਲ ਕਈ ਕਿਸਮ ਦੇ ਨਿਸ਼ਾਨੀਆਂ ਤੇ ਹੁਕਮਨਾਮੇ ਨੇ ਗੁਰੂ ਸਾਹਿਬ ਦੇ, ਤੇ ਸੰਗਤਾਂ ਨੂੰ ਉੱਥੇ ਪਟਨਾ ਸਾਹਿਬ ਗੁਰਦੁਆਰਾ ਸਾਹਿਬ 'ਚ ਸੰਗਤਾਂ ਨੂੰ ਦਰਸ਼ਨ ਕਰਾਏ। ਤੇ ਉਹ ਮੇਰਾ ਖਿਆਲ ਕੱਲ੍ਹ ਸ਼ਾਇਦ ਜਦੋਂ ਅਸੀਂ ਯਾਤਰਾ ਅੰਮ੍ਰਿਤਸਰ ਆਏਗੀ ਤੇ ਉੱਥੇ ਫੇਰ ਉਹ ਸ਼ਰੀਕ ਹੋ ਕੇ ਯਾਤਰਾ ਦੇ ਵਿੱਚ ਤੇ ਸੰਗਤਾਂ ਨੂੰ ਦਰਸ਼ਨ ਕਰਾਉਣਗੇ।
ਸੰਗਤਾਂ ਦਾ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਹੈ?
ਸੰਗਤਾਂ ਤੋਂ ਤਾਂ ਬਹੁਤ ਜ਼ਿਆਦਾ, ਜਿੰਨਾ ਸੋਚ ਤੋਂ ਵੱਧ, ਮਤਲਬ ਥਾਂ ਥਾਂ ਤੇ ਜਿੰਨਾ ਪਿਆਰ ਸਤਿਕਾਰ ਗੁਰੂ ਸਾਹਿਬ ਨੂੰ ਦਿੱਤਾ ਜਾ ਰਿਹਾ ਉਹ ਤਾਂ ਘੱਟ, ਜਿੰਨਾ ਮੈਂ ਕਹਾਂ ਓਨਾ ਘੱਟ ਹੈ।
ਹੂੰ ਜਿਵੇਂ ਤਖਤ ਸ਼੍ਰੀ ਪਟਨਾ ਸਾਹਿਬ ਤੋਂ ਪਹਿਲੀ ਵਾਰ ਯਾਤਰਾ ਨਿਕਲੀ ਹੈ, ਅੱਗੇ ਚੱਲ ਕੇ ਹੋਰ ਵੀ ਇੱਦਾਂ ਦੀ ਯਾਤਰਾ ਨਿਕਲੇਗੀ?
ਬਿਲਕੁਲ ਜੀ, ਜੇ ਕੋਈ ਐਸਾ ਮੌਕਾ ਆਏਗਾ ਤੇ ਲੋਕਾਂ ਨੂੰ ਜਾਗਰਿਤ ਜਾਂ ਦਰਸ਼ਨ। ਦੇਖੋ, ਇਹ ਯਾਤਰਾ 'ਚ ਬਾਬਾ ਦੀਪ ਸਿੰਘ ਜੀ ਦਾ ਹੱਥ ਲਿਖਿਆ ਸਰੂਪ ਹੈਗਾ ਜੋ ਪਟਨਾ ਸਾਹਿਬ 'ਚ, ਤਖਤ ਸਾਹਿਬ 'ਚ ਹੈਗਾ, ਤੇ ਉਹ ਸਰੂਪ ਇਸ ਯਾਤਰਾ 'ਚ ਨਾਲ ਚੱਲਿਆ ਹੋਇਆ ਹੈਗਾ। ਤੇ ਮੰਨ ਕੇ ਅਸੀਂ ਚੱਲਦੇ ਕਿ ਗੁਰੂ ਸਾਹਿਬ ਆਪ ਚੱਲ ਕੇ ਪੰਜਾਬ ਦੀ, ਤੇ ਜੇ ਉਹ ਬਹੁਤ ਵੱਡੀ ਗੱਲ ਹੈ। ਤੇ ਉਹਨਾਂ ਦੇ ਨਾਲ ਨੌਵੇਂ ਪਾਤਸ਼ਾਹੀ, ਦਸਵੇਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਉਹਨਾਂ ਦੇ ਸ਼ਸਤਰ ਜੋ ਤਖਤ ਸਾਹਿਬ 'ਚ ਮੌਜੂਦ ਸੀਗੇ, ਉਹ ਵੀ ਲੋਕਾਂ ਨੂੰ ਦਰਸ਼ਨ ਕਰਾਏ ਜਾ ਰਹੇ ਨੇ ਇਸ ਯਾਤਰਾ ਦੇ ਵਿੱਚ।
ਸੰਗਤਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਬਸ ਦੇਖੋ, ਗੁਰੂ ਸਾਹਿਬ ਦੀ ਆਪਾਂ ਮਾਨ ਸਤਿਕਾਰ ਲਈ ਯਾਤਰਾ ਕਰ ਰਹੇ ਹਾਂ। ਆਪਾਂ ਨੂੰ ਸਾਰੇ ਮਿਲ ਜੁਲ ਕੇ ਤਾਂ ਉਹਨਾਂ ਦੇ ਦੇਖੋ ਸ਼ਹਾਦਤ ਸਾਰੇ ਦੁਨੀਆ ਲਈ ਦਿੱਤੀ ਹੈ। ਮੈਂ ਕਹਿੰਦਾ ਕਿ ਸਾਰੇ ਇੱਕ ਹੋ ਕੇ ਆਪਾਂ ਚੱਲੀਏ, ਪੂਰੇ ਆਪਣੇ ਸੂਬੇ ਨੂੰ, ਪੂਰੇ ਦੇਸ਼ ਨੂੰ ਆਪਾਂ ਇੱਕ ਕਰਕੇ ਅੱਗੇ ਵਧਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਯਾਤਰਾ ਨਿਕਲੀ ਹੈ ਪਹਿਲੀ ਵਾਰੀ ਤਖਤ ਸ਼੍ਰੀ ਪਟਨਾ ਸਾਹਿਬ ਤੋਂ, ਇਸ ਬਾਰੇ ਕੀ ਕਹਿਣਾ?
ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਬਾਲਾ ਪ੍ਰੀਤਮ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਜਨਮ ਸਥਾਨ, ਆਵਾਜ਼ ਘੱਟ ਕਰ, ਜਨਮ ਸਥਾਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਸਤਾਰਾਂ ਸਤੰਬਰ ਤੋਂ ਇਹ ਜਾਗਰਿਤ ਯਾਤਰਾ ਜਿਹੜੀ ਹੈ ਨਿਕਲੀ ਹੈ। ਬਿਹਾਰ, ਝਾਰਖੰਡ, ਵੈਸਟ ਬੰਗਾਲ, ਉੜੀਸਾ, ਯੂਪੀ, ਲਖਨਊ, ਕਾਨਪੁਰ, ਅਯੁੱਧਿਆ, ਦਿੱਲੀ, ਕਰਨਾਲ, ਕੁਰੂਕਸ਼ੇਤਰ, ਪਟਿਆਲਾ, ਨਾਭਾ ਹੁੰਦਿਆਂ ਹੋਇਆਂ ਇਹ ਲੁਧਿਆਣੇ ਪੁੱਜੀ ਹੈ।
ਸਾਰੀਆਂ ਸੰਗਤਾਂ ਦਾ, ਖਾਸ ਕਰਕੇ ਪੰਜਾਬ ਦੀ ਸੰਗਤਾਂ ਦਾ ਬਹੁਤ ਬਹੁਤ ਭਰਵਾਂ ਹੰਗੂਰਾ ਜਿਹੜਾ ਹੈ, ਸਾਰੀਆਂ ਸੰਗਤਾਂ ਦਾ ਸਵਾਗਤ ਉਹ ਪ੍ਰਾਪਤ ਹੋ ਰਿਹਾ ਹੈ। ਇੱਕ ਇੱਕ ਥਾਂ ਤੇ ਤਿੰਨ ਤਿੰਨ ਘੰਟੇ ਪਾਲਕੀ ਸਾਹਿਬ ਜਿਹੜੀ ਹੈ ਖੜੀ ਰਹਿ ਰਹੀ ਹੈ। ਇੰਨੀਆਂ ਸੰਗਤਾਂ ਦਾ ਪਿਆਰ ਸਤਿਕਾਰ ਪ੍ਰਾਪਤ ਹੋ ਰਿਹਾ ਹੈ। ਸਾਰੀਆਂ ਸੰਗਤਾਂ ਦਾ, ਖਾਸ ਕਰਕੇ ਪੰਜਾਬ ਦੀਆਂ ਸੰਗਤਾਂ ਦਾ, ਇੱਥੋਂ ਦੇ ਪ੍ਰਬੰਧਕ ਕਮੇਟੀ ਦਾ ਅਤੇ ਇੱਥੋਂ ਦੇ ਸਭਾ ਸੁਸਾਇਟੀਆਂ ਦਾ, ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੀ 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 ਇਹ ਪਹਿਲੀ ਵਾਰ ਹੋਇਆ ਪੰਜਾਬ ਦੇ ਜਿਹੜੇ ਲੋਕ ਨਹੀਂ ਜਾ ਸਕਦੇ ਸ਼੍ਰੀ ਤਖਤ ਪਟਨਾ ਸਾਹਿਬ, ਨਹੀਂ ਗਏ, ਇੱਥੇ ਦਰਸ਼ਨ ਕਰ ਸਕਦੇ।
ਵੇਖੋ ਜੀ, ਫਿਜ਼ੀਕਲੀ ਤਾਂ ਗੁਰੂ ਦਾ ਸਿੱਖ ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ ਹੈ। ਮਨ ਕਰਕੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਸ਼ਹਾਦਤ ਨੂੰ ਅਸੀਂ ਨਮਸਕਾਰ ਕਰਨੀ ਹੈ। ਭਾਈ ਸਾਹਿਬ ਭਾਈ ਸਤੀ ਦਾਸ, ਭਾਈ ਸਾਹਿਬ ਭਾਈ ਮਤੀ ਦਾਸ, ਭਾਈ ਸਾਹਿਬ ਭਾਈ ਦਿਆਲਾ ਜੀ, ਭਾਈ ਸਾਹਿਬ ਭਾਈ ਖੁਸ਼ਹਾਲ ਸਿੰਘ ਜੀ ਦਹੀਆ ਜੀ, ਜਿਨ੍ਹਾਂ ਨੇ ਆਪਣਾ ਸਿਰ ਵੱਢ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਪਾਵਨ ਸੀਸ ਦੀ ਥਾਂ ਤੇ ਸੋ ਔਰੰਗਜ਼ੇਬ ਕੋਲ ਮੁਗਲਾਂ ਦੇ ਹੱਥੀਂ ਭੇਜ ਦਿੱਤਾ ਸੀ। ਇਹ ਵੱਡੀ ਸੇਵਾ ਭਾਈ ਖੁਸ਼ਹਾਲ ਸਿੰਘ ਜੀ ਦਹੀਆ ਜੀ ਨੇ ਕਰਕੇ ਭਾਈ ਜੈਤਾ ਸਿੰਘ, ਭਾਈ ਉਦੈ ਸਿੰਘ, ਭਾਈ ਨਲਵਾ ਸਿੰਘ, ਇਹਨਾਂ ਨੇ ਨਾਲ ਲੈ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਜੀ ਦਾ ਪਾਵਨ ਸੀਸ ਸ੍ਰੀ ਅਨੰਦਪੁਰ ਸਾਹਿਬ ਪੁੱਜਦਾ ਕੀਤਾ ਸੀ। ਇਹ ਸਿੱਖਾਂ ਦੀ ਬਹੁਤ ਵੱਡੀ ਸ਼ਹਾਦਤ ਨੂੰ ਵਾਰ-ਵਾਰ ਨਮਸਕਾਰ ਕਰਨ ਵਾਸਤੇ ਔਰ ਇਸ ਅਤੇ ਸਾਰੀਆਂ ਸੰਗਤਾਂ ਨੂੰ ਇਹ ਸਾਧ ਸੰਗਤ ਜੀ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਇਹ ਪਾਵਨ ਸ਼ਹਾਦਤ ਨੂੰ ਹਿਰਦੇ ਦੇ ਵਿੱਚ ਜਾਗ੍ਰਿਤੀ ਪੈਦਾ ਕਰਨ ਵਾਸਤੇ ਇਹ ਜਾਗ੍ਰਿਤੀ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ।
ਸਾ ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਦਾ ਕਿੰਨਾ ਕੁ ਉਤਸ਼ਾਹ ਦੇਖਣ ਨੂੰ?
ਅੱਜ ਜਿਹੜੀ ਇਹ ਜਾਗਰਤੀ ਯਾਤਰਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਚੱਲ ਕੇ ਵੱਖ-ਵੱਖ ਸੂਬਿਆਂ ਦੇ ਰਾਹੀਂ ਪੜਾਅ ਦਰ ਪੜਾਅ ਹੁੰਦੇ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਮੰਜੀ ਸਾਹਿਬ ਕੋਟਾ ਵਿਖੇ ਕੱਲ੍ਹ ਪਹੁੰਚੇ ਨੇ। ਅੱਜ ਇੱਥੋਂ ਰਵਾਨਗੀ ਲੈ ਰਹੇ ਨੇ। ਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪ ਜਿਹੜੇ ਹੱਥ ਲਿਖਤ ਸਿੰਘ ਸਾਹਿਬ ਬਾਬਾ ਦੀਪ ਸਿੰਘ ਜੀ ਹੋਰਾਂ ਦੀ ਲਿਖਤ ਹੈ ਤੇ ਉਸ ਦੇ ਦਰਸ਼ਨ ਕੀਤੇ ਨੇ ਸੰਗਤਾਂ ਨੇ ਅਤੇ ਸ਼ਸਤਰ ਗੁਰੂ ਸਾਹਿਬ ਜੀ ਦੇ ਉਹਨਾਂ ਦੇ ਦਰਸ਼ਨ ਕੀਤੇ ਨੇ ਅਤੇ ਜੋ ਉਹਨਾਂ ਦੇ ਨਾਲ ਸਿੰਘ ਸਾਹਿਬ ਜੀ ਆਏ ਨੇ, ਹੈੱਡ ਗ੍ਰੰਥੀ ਸਾਹਿਬ ਆਏ ਨੇ, ਸਾਰਿਆਂ ਦੇ ਨਾਲ ਇਹਨਾਂ ਦੇ ਵੀ ਦਰਸ਼ਨ ਹੋਏ ਨੇ ਤੇ ਸਾਰੀ ਇਲਾਕੇ ਦੀ ਸੰਗਤ ਜਿਹੜੀ ਹੈ, ਵਿਸ਼ੇਸ਼ ਕਰਕੇ ਇੱਥੋਂ ਦੇ ਮੈਨੇਜਰ ਸਰਦਾਰ ਜੋਗਾ ਸਿੰਘ ਜੀ, ਸਾਰੇ ਪ੍ਰਚਾਰਕ ਸਾਹਿਬਾਨ, ਸਾਰੇ ਇੱਥੋਂ ਦੇ ਪ੍ਰਬੰਧਕ ਸਾਹਿਬਾਨ, ਸਾਰੇ ਸੇਵਾਦਾਰ, ਇਲਾਕੇ ਦੀਆਂ ਜਿਹੜੀਆਂ ਸੰਗਤਾਂ ਨੇ ਆਈਆਂ ਤੇ ਉਹਨਾਂ ਨੇ ਦਰਸ਼ਨ ਕਰਕੇ ਆਪਣਾ ਜਿਹੜਾ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕੀਤਾ। ਮੈਂ ਸਮੁੱਚੇ ਇੱਥੋਂ ਦੇ ਪ੍ਰਬੰਧ ਦੇ ਵੱਲੋਂ ਅਤੇ ਸਾਰੇ ਇੱਥੋਂ ਦੇ ਜੋ ਪ੍ਰਬੰਧ ਪ੍ਰਚਾਰਕ ਸਾਹਿਬਾਨ ਨੇ ਜਾਂ ਜਿੰਨਾ ਵੀ ਸਾਰਾ ਸਟਾਫ ਹੈ, ਇਲਾਕਾ ਨਿਵਾਸੀਆਂ ਦੇ ਵੱਲੋਂ ਮੈਂ ਗੁਰੂ ਸਾਹਿਬ ਜੀ ਦਾ ਅਭਿਨੰਦਨ ਕਰਦਾ ਹਾਂ, ਸਤਿਕਾਰ ਕਰਦਾ ਹਾਂ ਤੇ ਜੀ ਆਇਆਂ ਆਖਦਾ ਤੇ ਜੋ ਨਾਲ ਸਾਰਾ ਇਹ ਕਾਫਲਾ ਚੱਲ ਰਿਹਾ ਉਹਨਾਂ ਨੂੰ ਵੀ ਜੀ ਆਇਆਂ ਆਖਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਜੀ, ਕੀ ਕਹੋਗੇ ਜਿਹੜਾ ਅੱਜ ਨਗਰ ਕੀਰਤਨ ਜਿਹੜਾ ਨਿਕਲ ਜਾ ਰਿਹਾ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅ, ਸਾਨੂੰ ਬਹੁਤ ਹੀ ਭਾਗਾਂ ਵਾਲਾ ਇੱਕ ਦਿਨ ਮਿਲਿਆ ਇਹ। ਤੇ ਪਹਿਲਾਂ ਤਾਂ ਮੈਂ ਤਖਤ ਸ੍ਰੀ ਪਟਨਾ ਸਾਹਿਬ ਤੋਂ ਨਗਰ ਕੀਰਤਨ ਜਿਹੜਾ ਆਰੰਭ ਹੋਇਆ ਸੀ ਸਤਾਰਾਂ ਤਰੀਕ ਨੂੰ, ਉਹਨਾਂ ਦਾ ਸਵਾਗਤ ਕਰਦਾ। ਘਈ ਸਾਹਿਬ ਨੇ ਨਾਲ ਸਵਾਗਤ ਕਰਦੇ ਸਾਡੀ ਟੀਮ ਹੈ, ਔਰ ਪੰਜਾਬ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਔਰ ਪੰਜਾਬ ਦੀ ਸਾਧ ਸੰਗਤ ਨੂੰ ਅਪੀਲ ਆ ਕਿ ਗੁਰੂ ਘਰ ਆ ਕੇ ਦਰਸ਼ਨ ਕਰੋ। ਜਿਹੜੇ ਰਸਤੇ ਦੇ ਵਿੱਚ ਸੰਗਤ ਖੜੀ ਆ, ਨਗਰ ਕੀਰਤਨ ਪਹੁੰਚ ਰਿਹਾ ਵਾ, ਥੋੜੀ ਦੇਰ ਨੂੰ ਤੁਰ ਪੈਣਾ। ਸਾਰੀ ਸਾਧ ਸੰਗਤ ਪਹੁੰਚ ਕੇ ਦਰਸ਼ਨ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਲੁਧਿਆਣੇ ਦੀ ਕਿਹੜੀ ਕਿਹੜੀ ਜਗ੍ਹਾ ਤੋਂ ਹੋ ਕੇ ਗੁਜ਼ਰੀ ਹੈ ਯਾਤਰਾ?
ਇਹ ਜੀ ਇੱਥੋਂ ਸਾਹਨੇਵਾਲ ਜੀ, ਸਾਹਨੇਵਾਲ ਤੋਂ ਕੁਹਾੜਾ, ਕੁਹਾੜੇ ਤੋਂ ਸਮਰਾਲਾ ਚੌਂਕ, ਸਮਰਾਲਾ ਚੌਂਕ ਤੋਂ ਸੀਐਮਸੀ, ਸੀਐਮਸੀ ਤੋਂ ਘੰਟਾ ਘਰ, ਜਲੰਧਰ ਬਾਈਪਾਸ ਨੂੰ ਜਾਏਗਾ ਜੀ।
ਜੀ, ਉਸ ਤੋਂ ਬਾਅਦ ਇਹ ਯਾਤਰਾ ਕਿੱਥੇ ਸਮਾਪਤ ਹੋਈ?
ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਜੀ।
ਜੀ।